ਜਸਵਿੰਦਰ ਕੌਰ। ਅਸੀਂ ਐਂ ਕਹਿਣਾ ਚਾਹੁੰਦੇ ਜੀ, ਪੁੱਤ ਮੇਰਾ ਇੱਕ ਬੱਜੋ ਪੁੱਤ ਹੈਗਾ ਅਤੇ ਪਹਿਲਾਂ ਇਹਨਾਂ ਦੇ ਡੈਡੀ ਨੂੰ ਵੀ ਕੈਂਸਰ ਦੀ ਬਿਮਾਰੀ ਸੀ ਅਤੇ ਹੁਣ ਉਹੀ ਬਿਮਾਰੀ ਕੈਂਸਰ ਦੀ ਮੈਨੂੰ ਲਾ। ਖਰਚਾ ਬਸ ਜੀ, ਇੱਕ ਛੋਟਾ ਬੱਚਾ ਗਾ, ਉਹ ਮਾੜਾ ਮੋਟਾ ਕਰੀ ਜਾਂਦਾ, ਉਹ ਖਰਚਾ ਚਲਾਈ ਜਾਂਦਾ ਬਸ। ਹਾਂ, ਅੰਗਹੀਣ ਆ ਇਹ, ਵੱਡੇ ਬੇਟੇ। ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ। ਇਲਾਜ ਤਾਂ ਸਾਡਾ ਇੱਥੇ ਚੱਲਦਾ ਸੰਗਰੂਰ ਜੀ। ਡਾਕਟਰ ਤਾਂ ਹੀ ਕਹਿੰਦੇ ਜੀ ਵੀ ਆਪਰੇਸ਼ਨ ਕਰਾ ਲਓ ਇੱਥੋਂ, ਵੀ ਦਵਾਈ ਨਾਲ ਫਾਇਦਾ ਰਹੂ। ਆਪਰੇਸ਼ਨ ਕਰਾਇਆ ਹਜੇ ਉਹ ਨਹੀਂ ਹੈਗਾ। ਆਪਰੇਸ਼ਨ ਖਾਤਰ ਮੇਰੇ ਕੋਲ ਪੈਸੇ ਹੈ ਨਹੀਂ ਗੇ। ਨਾ ਕਮਾਈ ਵਾਲਾ ਕੋਈ ਨਹੀਂ ਜੀ ਹੈਗਾ। ਇੱਕ ਮੈਂ ਬਜ਼ੁਰਗ ਹਾਂ ਜੀ, ਮੇਰੀ ਉਮਰ ਕੰਮ ਵਾਲੀ ਹੈ ਨਹੀਂ। ਪਹਿਲਾਂ ਮੇਰੇ ਘਰ ਵਾਲੇ ਦੀ ਵੀ ਕੈਂਸਰ ਨਾਲ ਹੀ ਮੌਤ ਹੋਈ ਹੈ ਜੀ, 2 ਸਾਲ ਹੋ ਗਏ ਜੀ। ਇਲਾਜ ਵਾਸਤੇ ਤਾਂ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਹੁਣ ਮੈਂ ਕਰਾਂ ਤਾਂ ਕਰਾਂ ਕੀ ਜੀ? ਅਸੀਂ ਕਹਿਣਾ ਚਾਹੁੰਦੇ ਜੀ, ਘਰ ਵੀ ਵਿਕ ਗਿਆ। ਇੱਕ ਮਹੀਨੇ ਦੀ ਦਵਾਈ 20,000 ਦਾ ਖਰਚਾ ਵੱਟਾ ਆ ਜਾਂਦਾ, ਹੋ ਜਾਂਦਾ ਗਾ। ਕਮਾਈ ਵਾਲਾ ਕੋਈ ਹੈ ਨਹੀਂ। ਜਿਹੜੇ ਕੋਈ ਮਾੜੇ ਮੋਟੇ ਪੈਸੇ ਉਹ ਸੀ, ਉਹ ਵੀ ਸਾਰੇ ਲੱਗ ਗਏ ਉੱਤੇ। ਪਹਿਲਾਂ ਮੇਰੇ ਘਰ ਵਾਲੇ ਨੂੰ ਬਿਮਾਰੀ ਸੀ, ਉਹ 'ਤੇ ਹਜ਼ਾਰਾਂ ਰੁਪਈਆ ਲੱਗ ਗਿਆ, ਹੁਣ ਮੇਰੇ 'ਤੇ ਲੱਗੀ ਜਾਂਦੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਜੀ ਵੀ ਵੱਧ ਤੋਂ ਵੱਧ ਮੇਰੀ ਮਦਦ ਕਰਨ। ਪੱਖੋਕਲਾਂ ਦੇ ਰਹਿਣ ਵਾਲੀ, barnala ਜ਼ਿਲ੍ਹਾ।
ਹਾਂਜੀ।
ਪੰਜਾਬ ਸਰਕਾਰ ਅਤੇ NRI ਜਿਹੜੇ ਬਾਹਰਲੇ ਦੇਸ਼ਾਂ ਪ੍ਰਦੇਸ਼ਾਂ 'ਚ ਬੈਠੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ ਵੀ ਵੱਧ ਤੋਂ ਵੱਧ ਮੇਰੀ ਮਦਦ ਕਰਨ।
ਕੀ ਨਾਮ ਤੁਹਾਡਾ?
ਨਗਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਪਿੰਡ ਪੱਖੋਕਲਾਂ ਜੀ, ਤਹਿਸੀਲ ਤਪਾ, ਜ਼ਿਲ੍ਹਾ barnala ਦਾ ਰਹਿਣ ਵਾਲਾ ਹਾਂ ਜੀ। ਮੇਰੀ ਮਾਤਾ ਨੂੰ ਕੈਂਸਰ ਹੈ। ਇਹ ਕੈਂਸਰ ਨਾਲ ਬਹੁਤ ਪੀੜਤ ਹੈ। ਪਹਿਲਾਂ ਮੇਰਾ ਡੈਡੀ ਕੈਂਸਰ ਦਾ ਮਰੀਜ਼ ਸੀ, ਉਹ 'ਤੇ ਸਾਰਾ ਘਰ ਬਾਰ ਸਭ ਕੁਛ ਸਾਡਾ ਲੱਗ ਚੁੱਕਿਆ, ਸਭ ਕੁਛ ਵਿਕ ਚੁੱਕਿਆ ਹੈਗਾ ਅਤੇ ਇਸ ਕਰਕੇ ਮੈਂ ਹੈਂਡੀਕੈਪਟ ਹੈਗਾ, ਲੱਤਾਂ ਤੋਂ ਤੁਰਿਆ ਨਹੀਂ ਜਾਂਦਾ। ਇਸ ਕਰਕੇ ਸਾਡੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਅਤੇ ਮੈਂ NRI ਵੀਰਾਂ ਨੂੰ ਅਤੇ ਪੰਜਾਬ ਸਰਕਾਰ ਨੂੰ ਅਤੇ ਸਮਾਜ ਸੇਵੀਆਂ ਨੂੰ ਵੀਰਾਂ ਬੇਨਤੀ ਕਰਦਾ, ਮੇਰਾ ਗੂਗਲ ਪੇ ਨੰਬਰ ਹੈਗਾ 6280005287। ਇਸ ਨੰਬਰ 'ਤੇ ਗੂਗਲ ਪੇ ਕਰਕੇ ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਹਾਂ, 62805287 ਅਤੇ ਇਹ ਨੰਬਰ ਮੈਂ 62805287, ਇਸ ਨੰਬਰ 'ਤੇ ਮੇਰਾ ਗੂਗਲ ਪੇ ਚੱਲਦਾ ਹੈ। ਸਾਰੇ ਪੰਜਾਬ ਸਰਕਾਰ ਨੂੰ, NRI ਵੀਰਾਂ ਨੂੰ ਅਤੇ ਸਮਾਜ ਸੇਵੀਆਂ ਨੂੰ ਵੀਰਾਂ ਇਸ ਨੰਬਰ 'ਤੇ ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਇਹ ਨਗਿੰਦਰ ਸਿੰਘ ਦੇ ਨਾਂ 'ਤੇ ਆ।
ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਇਸ ਨੰਬਰ 'ਤੇ ਮੇਰੇ ਵੀਰ ਬਣ ਕੇ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਵੱਧ ਤੋਂ ਵੱਧ ਮਦਦ ਕਰੇ, ਸਾਡਾ ਸਾਰਾ ਕੁਝ ਵਿਕ ਚੁੱਕਾ ਜੀ।
ਮੇਰਾ ਨਾਮ ਜੀ ਗਿਆਨ ਸਿੰਘ, ਪਿੰਡ ਪੱਖੋਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਅਸੀਂ ਨਗਰ ਪੰਚਾਇਤ ਪੱਖੋਕਲਾਂ ਦੇ ਕੰਨਿਓ ਅਸੀਂ ਇਹਨਾਂ ਦਾ ਸਾਰਿਆਂ ਦਾ ਪਹਿਲਾਂ ਮਨ ਬਹੁਤ ਸਹਿਯੋਗ ਕਰ ਰਹੇ ਹਾਂ। ਦੂਜੇ ਨੰਬਰ 'ਤੇ ਇਹ ਤੁਸੀਂ ਲਾ ਲਓ ਵੀ ਪਹਿਲਾਂ ਇਹਨਾਂ ਦੇ ਜੋ ਘਰ ਵਾਲਾ ਸੀ, ਉਹ ਵੀ ਕੈਂਸਰ ਦੀ ਬਿਮਾਰੀ ਦੇ ਨਾਲ ਹੀ ਉਹਦੀ ਡੈਥ ਹੋ ਗਈ, ਹੋ ਚੁੱਕੀ ਸੀ ਪਹਿਲਾਂ, ਅਤੇ ਹੁਣ ਇਹਨਾਂ ਨੂੰ ਵੀ ਕੈਂਸਰ ਹੋਇਆ ਪਿਆ। ਅਸੀਂ ਤਾਂ ਇੱਕ ਅਪੀਲ ਕਰਦੇ ਹਾਂ ਵੀ ਪੰਜਾਬ ਸਰਕਾਰ ਆ, ਜੋ NRI ਵੀਰ ਨੇ ਸਾਰੇ, ਅਸੀਂ ਤਾਂ ਕਹਿੰਦੇ ਵੀ ਇਹਨਾਂ ਦੀ ਮਦਦ ਕਰਨ ਜੱਜ ਕੇ ਸਾਰੀ। ਅਸੀਂ ਪੰਚਾਇਤ ਕੰਨਿਓ ਕਰਾਂਗੇ, ਪਿੰਡ ਕੰਨਿਓ ਵੀ ਮਦਦ ਹੋਵੇ, ਹੋਰ ਜਿਹੜੇ ਭਾਈ ਦੇਖਦੇ ਆਪਣੀ ਦੇਖਣਗੇ ਵੀਡੀਓ, ਇਹਨਾਂ ਦੀ ਸਾਰੀ ਇਹਨਾਂ ਦੀ ਮਦਦ ਕਰਨ। ਅਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਪਿੰਡ ਪੱਖੋਕਲਾਂ। ਇਹ ਮਾਤਾ ਜੀ ਬਹੁਤ ਚਿਰ ਤੋਂ ਪਏ ਨੇ। ਪਹਿਲਾਂ ਮਨ ਇਹਨਾਂ ਦੇ ਘਰ ਵਾਲੇ ਸੀ, ਉਹ ਵੀ ਕੈਂਸਰ ਨਾਲ ਹੀ ਹੋਏ ਨੇ, ਹੁਣ ਇਹਨਾਂ ਨੂੰ ਵੀ ਕੈਂਸਰ ਆ। ਹਾਂ, ਇੱਕ ਮੁੰਡਾ ਇਹਨਾਂ ਦਾ, ਉਹ ਅੰਗਹੀਣ ਆ। ਉਹ ਕੋਈ ਇਹਨਾਂ ਕੋਲ ਕੋਈ ਸਾਧਨ ਨਹੀਂ। ਅੱਜ ਇਹ ਘਰ 'ਚ ਵੀ ਮੰਨ ਕਿਸੇ ਘਰ 'ਚ ਬੈਠੇ ਨੇ, ਘਰ ਘੁਰ ਦਾ ਕੋਈ ਇਹਨਾਂ ਕੋਲ ਹੈ ਨਹੀਂ ਇਸ ਟਾਈਮ ਦੇ ਵਿੱਚ। ਬਹੁਤ ਜ਼ਿਆਦਾ ਗਰੀਬੀ ਆ ਅਤੇ ਆਪਾਂ ਤਾਂ ਇਹੀ ਪੰਜਾਬ ਸਰਕਾਰ ਨੂੰ ਵੀ ਅਸੀਂ ਇਹੀ ਮਦਦ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕੀਤਾ ਜਾਵੇ। NRI ਵੀਰਾਂ ਦਾ ਜਿਹੜੇ ਬਾਹਰ ਬੈਠੇ ਆ, ਉਹ ਵੀ ਇਹਨਾਂ ਦਾ ਕੋਈ ਹੈਲਪਰ ਕਰਨ, ਇਹ ਵਿਚਾਰੇ ਆਪਦੇ ਮਾੜੇ ਮੋਟੇ ਦਵਾਈ ਬੂਟੀ ਲੈਣ ਜੋਗਰੇ ਹੋ ਜਾਣ। ਘਰ 'ਚ ਬਹੁਤ ਜ਼ਿਆਦਾ ਗਰੀਬੀ ਆ ਅਤੇ ਘਰ ਵੀ ਆਪਾਂ ਦੇਖ ਹੀ ਲਿਆ ਸਾਰਿਆਂ ਨੇ, ਅਸੀਂ ਵੀ ਦੇਖ ਲਿਆ ਅਤੇ ਸਾਰੇ ਵੀਰ ਭਾਈ ਆਪਣੀ ਮੂਵੀ 'ਚ ਵੀ ਦੇਖਣਗੇ, ਸਾਰੇ ਕਰਨਗੇ। ਅਤੇ ਅਸੀਂ ਤਾਂ ਕਹਿੰਦੇ ਵੀ ਇਹਨਾਂ ਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।